ਦਸਵੀਂ, ਅੰਬਾਲਾ ਸ਼ਹਿਰ।
ਪਾਣੀ ਇੰਨਾ ਇੱਥੋਂ ਦੇਖੋ, ਪਾਣੀ ਇੰਨਾ ਉੱਤੇ ਕਿਵੇਂ ਆਇਆ? ਪਾਣੀ ਇੰਨਾ ਉੱਤੇ ਕਿਵੇਂ ਆਇਆ?
ਹਾਂਜੀ, ਛਕ ਲਿਆ ਦਾਦਾ। ਤੁਸੀਂ ਦਰਸ਼ਨ ਕਰ ਰਹੇ ਹੋ ਜੀ Gurdwara manji sahib ਬਾਉਲੀ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਗੁਰਦੁਆਰਾ ਸਾਹਿਬ ਪਾਤਸ਼ਾਹੀ ਦਸਵੀਂ। ਇਹ ਉਹ ਸਥਾਨ ਹੈ ਜਿੱਥੇ ਦਿੱਲੀ ਨੂੰ ਜਾਂਦਿਆਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕੁਝ ਸਮਾਂ ਠਹਿਰੇ ਸਨ। ਇੱਥੇ ਇਹ ਬਾਉਲੀ ਜਿਸ ਦੇ ਆਪ ਨੇ ਪਹਿਲਾਂ ਦਰਸ਼ਨ ਕੀਤੇ ਹਨ, ਉਹ ਬਾਉਲੀ ਸਾਹਿਬ ਬਣਾਇਆ ਤੇ ਇੱਥੇ ਨੇੜੇ ਹੀ ਮਾਤਾ ਗੁਜਰੀ ਜੀ ਦਾ ਪਿੰਡ ਲਖਨੌਰ ਹੋਣ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਜਦੋਂ ਲਖਨੌਰ ਆਉਂਦੇ ਤੇ ਉਹ ਲਖਨੌਰ ਆ ਕੇ ਇੱਥੇ ਜ਼ਰੂਰ ਕਿਸੇ ਨਾ ਕਿਸੇ ਬਹਾਨੇ ਇਸ ਜਗ੍ਹਾ ਦੇ ਉੱਪਰ ਆਉਂਦੇ ਸਨ। ਤਾਂ ਇਸ ਕਰਕੇ ਇਹ ਮੰਜੀ ਸਾਹਿਬ ਗੁਰਦੁਆਰਾ ਬਾਉਲੀ ਸਾਹਿਬ ਅੰਬਾਲਾ, ਦਰਸ਼ਨ ਕਰੋ ਜੀ ਦਰਬਾਰ ਹਾਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਹਰ ਕਰਮ ਸ਼ਰਵਣ ਹਰ ਕਥਾ, ਕਰ ਦਰਗਹਿ ਨਾਨਕ ਭੋਜਨ ਅਥਾਹ। ਦਰਗਹਿ ਨਾਨਕ ਭੋਜਨ ਅਥਾਹ, ਸਦਾ ਸੁਹੇਲਾ ਹਰ ਜੀਉ, ਸਦਾ ਸੁਹੇਲਾ ਹਰ ਜੀਉ। ਨਿਰਮਲ ਰਸਨਾ ਅੰਮ੍ਰਿਤ ਪੀਓ, ਨਿਰਮਲ ਰਸਨਾ ਅੰਮ੍ਰਿਤ ਪੀਓ, ਸਦਾ ਸੁਹੇਲਾ ਕਰ ਜੀਉ ਜੀਉ, ਸਦਾ ਸੁਹੇਲਾ ਕਰ ਜੀਉ। ਨਿਰਮਲ ਰਸਨਾ ਅੰਮ੍ਰਿਤ ਪੀਓ, ਨਿਰਮਲ ਰਸਨਾ ਅੰਮ੍ਰਿਤ ਪੀਓ। ਉਸਤਤ ਮਨ ਮੇ ਕਰ ਨਿਰੰਕਾਰ, ਉਸਤਤ ਮਨ ਮੇ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ, ਕਰ ਮਨ ਮੇਰੇ ਮੇਰੇ ਸਤ ਵਿਵਹਾਰ, ਸਦਾ ਸੁਹੇਲਾ ਹਰ ਜੀਉ, ਸਦਾ ਸੁਹੇਲਾ ਹਰ ਜੀਉ। ਨਿਰਮਲ ਰਸਨਾ ਅੰਮ੍ਰਿਤ ਪੀਓ, ਨਿਰਮਲ ਰਸਨਾ ਅੰਮ੍ਰਿਤ ਸਦਾ ਸੁਹੇਲਾ ਕਰ ਲੈ ਜੀਉ, ਸਦਾ ਸੁਹੇਲਾ ਕਰ ਲੈ ਜੀਉ। ਨਿਰਮਲ ਰਸਨਾ ਅੰਮ੍ਰਿਤ ਪੀਓ, ਨਿਰਮਲ ਰਸਨਾ ਅੰਮ੍ਰਿਤ ਪੀਓ, ਅੰਮ੍ਰਿਤ ਪੀਓ, ਅੰਮ੍ਰਿਤ ਪੀਓ। ਵਾਹਿਗੁਰੂ।
ਭਾਈ ਚੱਲੋ ਤੁਸੀਂ ਤਾਂ ਇੱਥੇ ਉਹ ਨੌਨ ਆਓ, ਚਲੋ ਉਧਰ ਆਜੋ, ਆਜੋ।
ਹੋਤਾ ਮਾਤਾ ਕੀ ਆਸੀਸ, ਹੋਤਾ ਮਾਤਾ ਕੀ ਆਸੀਸ, ਹੋਤਾ ਮਾਤਾ ਕੀ ਆਸੀਸ, ਹੋਤਾ ਮਾਤਾ ਕੀ ਆਸੀਸ। ਨਿਮਖ ਨਮਸਕਾਰ ਤੁਮ ਕੋ ਹਰ ਹਰ। ਤੁਮ ਕੋ ਹਰ ਹਰ ਸਦਾ ਤੁਮ ਜਗਦੀਸ਼। ਹੋਤਾ ਮਾਤਾ ਕੀ ਆਸੀਸ, ਹੋਤਾ ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਮਾਤਾ ਕੀ ਆਸੀਸ, ਹੋਤਾ ਮਾਤਾ ਕੀ ਆਸੀਸ, ਹੋਤਾ ਮਾਤਾ ਕੀ ਆਸੀਸ।
ਜਿਸ ਸਿਮਰਤ ਸਭ ਕਿਲਵਿਖ ਨਾਸੈ। ਜਿਸ ਸਿਮਰਤ
ਸੋ ਸਾਧ ਸੰਗਤ ਜੀ, ਇੰਨੀ ਬੇਨਤੀ ਪ੍ਰਵਾਨ ਕਰਨੀ, ਆਪ ਜੀ ਨੂੰ ਗੁਰਦੁਆਰਾ ਸਾਹਿਬ ਮੰਜੀ ਸਾਹਿਬ ਬੌਲੀ ਪਾਤਸ਼ਾਹੀ ਛੇਵੀਂ ਅਤੇ ਦਸਵੀਂ ਦੇ ਦਰਸ਼ਨ ਕਰਵਾਏ। ਇਸ ਵੀਡੀਓ ਨੂੰ ਹੋਰ ਸੰਗਤਾਂ ਤੱਕ ਵੀ ਸ਼ੇਅਰ ਕਰਨਾ ਕਿ ਸੰਗਤਾਂ ਘਰ ਬੈਠੀਆਂ ਇਹਨਾਂ ਗੁਰ ਸਥਾਨਾਂ ਦੇ ਦਰਸ਼ਨ ਦੀਦਾਰੇ ਕਰ ਸਕਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਨ।